ਦੇ ਵੇਲੇ ਉਹ ਬੱਚੀਆਂ ਬੀਬੀਆਂ ਜੇਲ੍ਹਾਂ 'ਚ ਬੈਠੀਆਂ, ਉਹਨਾਂ ਦੇ ਗਲਾਂ 'ਚ ਹਾਰ ਪਾ ਤੇ, ਆਪਣੇ ਹੀ ਬੱਚਿਆਂ ਦੇ ਟੁਕੜਿਆਂ ਦੇ ਹਾਰ, ਟੁਕੜੇ ਗਲਾਂ 'ਚ ਨੇ, ਖੂਨ ਨਾਲ ਸਰੀਰ ਲੱਥ-ਪੱਥ ਨੇ, ਝੋਲੀਆਂ ਗੁਰਮੁਖੋ ਖੂਨ ਨਾਲ ਭਰੀਆਂ ਹੋਈਆਂ ਨੇ, ਬੱਚਿਆਂ ਦੇ ਟੁਕੜਿਆਂ ਵਿੱਚੋਂ ਨਿਕਲਿਆ ਖੂਨ, ਤੇ ਉਹ ਬਾਣੀ ਪੜ੍ਹਦੀਆਂ ਪਈਆਂ ਨੇ। ਕਿੱਦਾਂ ਕਹਿੰਦੀਆਂ ਹੋਣਗੀਆਂ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਕਿੱਦਾਂ ਪੜ੍ਹਦੀਆਂ ਹੋਣਗੀਆਂ, ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਜਿਹਦਾ ਦਿਨ ਤੇਰੇ ਭਾਣੇ ਅੰਦਰ ਸੁੱਖਾਂ 'ਚ ਬਤੀਤ ਹੋਇਆ, ਰਾਤਰੀ ਆਈ ਹੈ ਤੇਰੇ ਭਾਣੇ ਵਿੱਚ ਸੁੱਖਾਂ ਨਾਲ ਬਤੀਤ ਹੋਵੇ। ਜਦੋਂ ਆ ਅਰਦਾਸ ਕੀਤੀ ਨਾ, ਤੇ ਇਤਿਹਾਸਕਾਰ ਕਹਿੰਦੇ ਨੇ ਮੀਰ ਮੰਨੂ ਦੀ ਜੇਲ੍ਹ ਦਾ ਇੱਕ ਪਹਿਰੇਦਾਰ ਸੀ, ਮੀਰ ਮੰਨੂ ਦੇ ਕੋਲੇ ਧਾਹਾਂ ਮਾਰ ਕੇ ਜਾ ਕੇ ਰੋ ਪਿਆ। ਇਹਨਾਂ ਸਿੱਖਾਂ ਲਈ ਦੁੱਖ ਦਾ ਦਿਨ ਨਹੀਂ ਆਉਣਾ। ਤੂੰ ਕਿੰਨਾ ਜਿਸ ਧਰਮ ਦੀਆਂ ਮਾਵਾਂ ਆਪਣੇ ਪੁੱਤ ਪੋਤਿਆਂ ਦੇ ਟੁਕੜੇ ਗਲਾਂ ਵਿੱਚ ਹਾਰ ਪਵਾ ਕੇ ਬੈਠੀਆਂ ਹੋਣ ਤੇ ਅਰਦਾਸ ਇਹ ਕਰਦੀਆਂ ਹੋਣ, ਅੱਜ ਦਾ ਦਿਨ ਸੁੱਖਾਂ ਵਿੱਚ ਬਤੀਤ ਹੋਇਆ, ਉਹਨਾਂ ਲਈ ਦੁੱਖ ਦਾ ਦਿਨ ਕਿਵੇਂ ਆਏਗਾ? ਕਿਵੇਂ ਆਏਗਾ ਦੁੱਖ ਗੁਰਮੁਖ ਦੁੱਖ ਦਾ ਦਿਨ? ਐਦੋਂ ਵੱਧ ਦੁੱਖ ਦਾ ਦਿਨ ਕੀ ਹੋਏਗਾ? ਪਰ ਜ਼ਬਾਨ ਤੋਂ ਕਹਿੰਦੀਆਂ ਪਈਆਂ ਨੇ, ਅੱਜ ਦਾ ਦਿਨ ਸੁੱਖਾਂ ਵਿੱਚ ਬਤੀਤ ਹੋਇਆ।